ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਭਗਤ ਕਬੀਰ ਜੀਆਂ ਦੇ ਪਵਿੱਤਰ ਵਚਨ ਨੇ, ਜਿਨ੍ਹਾਂ ਦੇ ਰਾਹੀਂ ਉਹ ਦੱਸਣਾ ਕਰਦੇ ਨੇ ਕਿ ਇਨਸਾਨ ਨੂੰ ਆਪਣੇ ਅੰਦਰੋਂ ਕੀ ਮਾਰਨਾ ਚਾਹੀਦਾ ਹੈ, ਅਸੀਂ ਆਪਣੇ ਅੰਦਰੋਂ ਕੀ ਮਾਰੀਏ, ਕਿਸ ਚੀਜ਼ ਨੂੰ ਆਪਣੇ ਅੰਦਰੋਂ ਅਸੀਂ ਖਤਮ ਕਰਨਾ ਹੈ, ਤਾਂ ਕਿ ਸਾਨੂੰ ਸਾਰਾ ਸੰਸਾਰ ਹੈ ਜਿਹੜਾ ਉਹ ਚੰਗਾ ਲੱਗੇ। ਸੰਸਾਰ ਕਿਸ ਤਰ੍ਹਾਂ ਚੰਗਾ ਲੱਗੇਗਾ, ਦੂਸਰੇ ਲੋਕ ਸਾਨੂੰ ਕਿਵੇਂ ਚੰਗੇ ਲੱਗਣਗੇ, ਆਓ ਭਗਤ ਜੀਆਂ ਤੋਂ ਪੁੱਛਣਾ ਕਰੀਏ। ਭਗਤ ਜੀ ਫਰਮਾਨ ਕਰਦੇ ਨੇ, ਬਚਨ ਨੇ, ਕਹਿੰਦੇ, ਕਬੀਰ ਸੋਈ ਮਾਰੀਐ, ਜਹ ਮੂਐ ਸੁਖ ਹੋਏ, ਭਲੋ ਭਲੋ ਸਭ ਕੋ ਕਹੈ, ਬੁਰੋ ਨਾ ਮਾਨੈ ਕੋਇ। ਭਗਤ ਜੀ ਕਹਿੰਦੇ, ਆਪਣੇ ਅੰਦਰੋਂ ਕਿਸੇ ਨੂੰ ਖਤਮ ਕਰਨਾ ਹੈ, ਕਬੀਰ ਸੋਈ ਮਾਰੀਐ, ਉਸ ਚੀਜ਼ ਨੂੰ ਮਾਰੀਏ, ਜਹ ਮੂਐ ਸੁਖ ਹੋਏ, ਜਿਹਨੂੰ ਮਾਰ ਕੇ ਸਾਨੂੰ ਸੁੱਖ ਦੀ ਪ੍ਰਾਪਤੀ ਹੋਵੇ, ਜਿਸ ਨੂੰ ਮਾਰ ਕੇ ਸਾਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇ, ਉਹ ਚੀਜ਼ ਹੈ ਹਉਮੈ। ਹਉਮੈ ਨੂੰ ਆਪਣੇ ਅੰਦਰੋਂ ਖਤਮ ਕਰਨਾ ਹੈ ਤੇ ਫੇਰ ਗੁਰੂ ਪਿਆਰ ਵਾਲਿਓ ਸਾਨੂੰ ਸੰਸਾਰ ਕਿਸ ਤਰ੍ਹਾਂ ਦਾ ਲੱਗੇਗਾ? ਭਗਤ ਜੀ ਕਹਿੰਦੇ, ਭਲੋ ਭਲੋ ਸਭ ਕੋ ਕਹੇ, ਫਿਰ ਸਾਨੂੰ ਸਾਰੇ ਹੀ ਇਨਸਾਨ ਚੰਗੇ ਲੱਗਣਗੇ, ਭਲੇ ਲੱਗਣਗੇ। ਤੇ ਜਦੋਂ ਅਸੀਂ ਸਾਰਿਆਂ ਨੂੰ ਭਲਾ ਕਵਾਂਗੇ, ਚੰਗਾ ਕਵਾਂਗੇ, ਭਲੋ ਭਲੋ ਸਭ ਕੋ ਕਹੈ, ਬੁਰੋ ਨਾ ਮਾਨੈ ਕੋਏ, ਤੇ ਫੇਰ ਇਸ ਗੱਲ ਨੂੰ ਕੋਈ ਮਾੜਾ ਨਹੀਂ ਸਮਝੇਗਾ, ਸਾਨੂੰ ਕੋਈ ਮਾੜਾ ਨਹੀਂ ਲੱਗੇਗਾ, ਸਾਨੂੰ ਸਾਰੇ ਚੰਗੇ ਲੱਗਣਗੇ। ਸੋ ਗੁਰੂ ਪਿਆਰ ਵਾਲਿਓ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਤਿਗੁਰੂ ਕਿਰਪਾ ਕਰਨ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਸਾਡੇ ਅੰਦਰੋਂ ਹਉਮੈ ਖਤਮ ਹੋਵੇ, ਸਾਨੂੰ ਸਾਰਾ ਸੰਸਾਰ ਚੰਗਾ ਲੱਗੇ, ਸਾਰਾ ਸੰਸਾਰ ਸਾਨੂੰ ਵਧੀਆ ਲੱਗੇ। ਤੇ ਪਾਵਨ ਫਰਮਾਨ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਸਾਰੇ ਹੀ ਸਾਡੇ ਮਿੱਤਰ ਬਣਨ। ਸੋ ਭੁੱਲਾਂ ਚੁੱਕਾਂ ਦੀ ਇੱਕ ਵਾਰ ਫਿਰ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।